ਮਾਂ ਬੋਲੀ ਪੰਜਾਬੀ ਦੇ ਮਸ਼ਹੂਰ ਸ਼ਾਇਰ ਤੇ ਕਵੀਕਾਰ ਸੁਰਜੀਤ ਪਾਤਰ ਦਾ ਅੱਜ ਤੜਕਸਾਰ ਦੇਹਾਂਤ ਹੋ ਗਿਆ। ਅਸੀਂ ਉਹਨਾਂ ਦੇ ਘਰ ਦੇ ਬਾਹਰ ਹੀ ਖੜੇ ਹਾਂ ਔਰ ਜਿਹੜੀ ਤੁਸੀਂ ਐਂਬੂਲੈਂਸ ਦੇਖ ਰਹੇ ਹੋ, ਇਸ ਐਂਬੂਲੈਂਸ ਦੇ ਵਿੱਚ ਸੁਰਜੀਤ ਪਾਤਰ ਦੀ ਦੇਹ ਹੈ ਜਿਹੜੀ, ਉਸ ਨੂੰ ਰੱਖ ਕੇ ਇੱਕ ਹਸਪਤਾਲ ਦੀ ਮੋਰਚਰੀ ਵਿੱਚ ਰੱਖਿਆ ਜਾਏਗਾ, ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਹੈ ਉਹ ਵਿਦੇਸ਼ੀ ਧਰਤੀ ਤੇ ਰਹਿੰਦੇ ਨੇ, ਉਹਨਾਂ ਨੇ ਵਾਪਸ ਪਰਤਣਾ ਹੈ ਔਰ ਕੱਲ ਇਸੇ ਇਲਾਕੇ ਦੇ ਸਨੇਤ ਪਿੰਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸੁਰਜੀਤ ਪਾਤਰ ਦੇ ਦੇਹਾਂਤ ਤੋਂ ਬਾਅਦ ਜਿੰਨੇ ਵੀ ਕਵੀਕਾਰ ਹੈ, ਜਿੰਨੇ ਵੀ ਸ਼ਾਇਰ ਹੈ, ਚਾਹੇ ਉਹ ਫਿਲਮ ਇੰਡਸਟਰੀ ਦੇ ਨਾਲ ਜੁੜੇ ਗਾਇਕ ਹੈ, ਚਾਹੇ ਕਲਾਕਾਰ ਹੈ, ਉਹਨਾਂ ਦੇ ਦੁੱਖ ਦੀ ਲਹਿਰ ਜਿਹੜੀ ਸੋਗ ਦੀ ਲਹਿਰ ਹੈ। ਔਰ ਕਿਉਂਕਿ ਕਾਫੀ ਪ੍ਰਸਿੱਧ ਗਾਇਕ, ਰਾਸ਼ਟਰਪਤੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਸੀ ਉਹਨਾਂ ਨੂੰ। ਕਿਸਾਨੀ ਅੰਦੋਲਨ ਦੇ ਦੌਰਾਨ ਸੁਰਜੀਤ ਪਾਤਰ ਨੇ ਕਿਸਾਨਾਂ ਦਾ ਜਿਹੜਾ ਹੈ ਉਹ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਵੀ ਚੱਕੀ ਸੀ ਕੇਂਦਰ ਸਰਕਾਰ ਦੇ ਖਿਲਾਫ। ਇਹ ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ। ਮੇਰੇ ਨਾਲ ਉਹਨਾਂ ਦੇ ਜਿਹੜੇ ਪੜੋਸੀ ਆ ਉਹ ਮੇਰੇ ਨਾਲ ਨੇ। ਕਿਵੇਂ ਦੇਖਦੇ ਹੋ ਜੀ ਇਹ ਜਦੋਂ ਦੀ ਖਬਰ ਇਹ ਸੁਣੀ ਹੈ? ਕਿਉਂਕਿ
ਸਵੇਰੇ ਇਹ 5:30 ਵਜੇ ਦੀ ਗੱਲ ਹੈ, 6 ਵਜੇ ਦੀ, ਜਦੋਂ ਉੱਠਦੇ ਨੇ ਸਵੇਰੇ 5, 5:30 ਵਜੇ, ਤਾਂ ਜਦੋਂ ਨਹੀਂ ਉੱਠੇ ਤਾਂ ਆਂਟੀ ਜੀ ਨੇ ਦੇਖਿਆ ਕਿ ਇਹ ਕਿਉਂ ਨਹੀਂ ਉੱਠੇ।
ਹੂੰ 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 ਹੂੰ
ਜਦੋਂ ਦੇਖਿਆ ਗਿਆ ਕਿ ਹਿਲਾਇਆ ਗਿਆ ਤੇ ਹਿੱਲੇ ਨਹੀਂ, ਹਿੱਲੇ ਨਹੀਂ, ਤੇ ਉਹਨਾਂ ਨੇ ਜਦੋਂ ਇਹ ਗੱਲ ਹਿਲਾਇਆ ਤੇ ਕਿਹਾ ਤਾਂ ਉਹ ਹਿੱਲੇ ਨਹੀਂ।
ਹੂੰ ਹੂੰ
ਔਰ ਸਾਡੇ ਸਾਹਮਣੇ ਹੀ ਡਾਕਟਰ ਸੰਧੂ ਸਾਹਿਬ ਰਹਿੰਦੇ ਨੇ, ਉਹਨਾਂ ਨੂੰ ਬੁਲਾਇਆ ਗਿਆ ਤਾਂ ਦੇਖਿਆ ਗਿਆ ਕਿ ਡਾਕਟਰ ਸਾਹਿਬ ਨਹੀਂ ਸੀ, SurjitPatar ਜੀ ਨਹੀਂ ਸੀ।
ਹੂੰ
ਇੱਕ ਨਾਮਵਰ ਸ਼ਖਸੀਅਤ, ਪੰਜਾਬੀ ਦੀ ਨਾਮਵਰ ਸ਼ਖਸੀਅਤ, ਨਾ ਭੁੱਲਣ ਵਾਲੀ ਸ਼ਖਸੀਅਤ ਸੀ।
ਹੂੰ ਹੂੰ ਤੁਸੀਂ ਕਈ ਵਾਰ ਮਿਲਦੇ ਹੋਣੇ ਹੋ, ਕਿਵੇਂ ਦਾ ਸੁਭਾਅ?
ਇੰਨਾ ਵਧੀਆ ਸੁਭਾਅ ਉਹਨਾਂ ਦਾ, ਮੇਰੇ ਹਿਸਾਬ ਨਾਲ ਇੰਨਾ ਵਧੀਆ ਸੁਭਾਅ ਕਿਸੇ ਦਾ ਹੋ ਨਹੀਂ ਸਕਦਾ। ਇੰਨਾ ਵਧੀਆ ਹਰੇਕ ਬੰਦੇ ਨੂੰ ਉਹਨਾਂ ਨੇ ਸਤਿ ਸ਼੍ਰੀ ਅਕਾਲ, ਗੁੱਡ ਮੋਰਨਿੰਗ ਕਰਨੀ ਸਵੇਰੇ ਜਦੋਂ ਵੀ ਮਿਲਣਾ ਉਹਨਾਂ ਨੇ ਨਮਸਕਾਰ ਕਰਨੀ। ਬਹੁਤ ਹੀ ਵਧੀਆ ਸੁਭਾਅ ਦੇ ਸੀ। ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪੰਜਾਬੀ ਦਾ, ਜਿਨ੍ਹਾਂ ਨੇ ਇਹ ਸਨਮਾਨਿਤ ਵੀ ਕੀਤਾ ਗਿਆ ਰਾਸ਼ਟਰਪਤੀ ਵੱਲੋਂ।
ਮੈਂ ਵੀ ਮਿਲਦਾ ਸੀ ਤੇ ਕਈ ਵਾਰ ਉਹ ਮੈਨੂੰ ਆਪਣੀਆਂ ਕਿਤਾਬਾਂ ਦਿੰਦੇ ਸੀ, ਚਾਹੇ ਉਹ ਕਵਿਤਾਵਾਂ ਦੀ ਕਿਤਾਬ ਹੋਵੇ, ਚਾਹੇ ਸ਼ਾਇਰੀ ਦੀ ਕਿਤਾਬ ਹੋਵੇ, ਕਿਉਂਕਿ ਉਹਨਾਂ ਦੀ ਸ਼ਾਇਰੀ ਤੇ ਕਵਿਤਾਵਾਂ ਜਦੋਂ ਵੀ ਮੰਚ ਤੇ ਚਾਹੇ ਰਾਜਨੀਤਿਕ ਦੇ ਨਾਲ ਲੀਡਰ ਜੁੜੇ ਹੋਣ, ਚਾਹੇ ਸਮਾਜ ਦੇ ਨਾਲ ਜਿਹੜੇ ਆਗੂ ਜੁੜੇ ਹੋਣ, ਚਾਹੇ ਧਾਰਮਿਕ ਆਗੂ ਹੋਣ, ਸਾਰੇ ਉਹਨਾਂ ਦੀਆਂ ਜਿਹੜੀਆਂ ਲਾਈਨਾਂ ਸੀ ਸ਼ਾਇਰੀ ਦੀਆਂ, ਕਿਉਂਕਿ ਬੜੀ ਖੁੰਬੀ ਵੀ ਜਿਹੜੀ ਲਾਈਨ ਉਹ ਲਿਖਦੇ ਸੀ ਦਿਲ ਨੂੰ ਛੂਹ ਜਾਂਦੀ ਸੀ।
ਦਿਲ ਨੂੰ ਛੂਹੀ ਜਾਂਦੀ ਸੀ। ਬਿਲਕੁਲ ਗੱਲ ਇਹ ਸਹੀ ਹੈ ਕਿ ਅਸੀਂ ਦੇਖਦੇ ਹਾਂ ਕਿ ਸਵੇਰੇ ਰੋਜ਼ ਹੀ ਕਦੀ DC ਸਾਹਿਬ ਦੇ ਆਫਿਸ ਕੋਈ ਆ ਰਿਹਾ ਹੈ, ਕਦੀ ਕਿਸੇ ਇੰਨੇ ਪ੍ਰੋਗਰਾਮ, ਇੰਨੇ ਇਹਨਾਂ ਨੂੰ ਪਿਆਰ ਕੀਤਾ ਜਾਂਦਾ ਸੀ ਇਸ ਜਗਤ ਦੇ ਵਿੱਚ, ਇੰਨਾ ਪਿਆਰ ਕੀਤਾ ਜਾਂਦਾ ਸੀ ਵੀ ਕਦੀ ਕੋਈ ਆ ਰਿਹਾ, ਕਦੀ ਕੋਈ ਆ ਰਿਹਾ ਇਹਨਾਂ ਨੂੰ ਲੈਣ, ਇਹਨਾਂ ਦੀ ਗੱਡੀ ਆ ਰਹੀ ਹੈ, ਕਦੀ ਸਾਰੇ ਇਹਨੇ ਸਰਕਾਰ ਦੇ ਵਿੱਚ ਇਹਨਾਂ ਦਾ ਬਹੁਤ ਹੀ ਬੋਲਬਾਲਾ ਸੀਗਾ ਔਰ ਇਹਨਾਂ ਨੂੰ ਪਿਆਰ ਕੀਤਾ ਜਾਂਦਾ ਸੀ ਪੰਜਾਬੀ ਦੇ ਵਿੱਚ।
ਹੂੰ ਹੂੰ ਹੂੰ
ਪੰਜਾਬੀ ਦੀ ਇੱਕ ਬਹੁਤ ਹੀ ਵੱਡੀ ਸ਼ਖਸੀਅਤ ਸੀਗੇ।
ਬਿਲਕੁਲ, ਕਿਉਂਕਿ ਵਿਦੇਸ਼ੀ ਧਰਤੀ ਤੇ ਵੀ ਜਿੰਨੇ ਪੰਜਾਬੀ ਵਸਦੇ ਨੇ, ਉਹ ਜਦੋਂ ਦੀ ਇਹ ਖਬਰ ਸਾਹਮਣੇ ਆਈ ਹੈ ਉਦੋਂ ਤੋਂ ਜਿਹੜੀ ਹੈ ਉਹ ਸੋਗ ਦੀ ਲਹਿਰ ਹੈ। ਔਰ ਇਹ ਘਰ ਦੀਆਂ ਤਸਵੀਰਾਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਐਂਬੂਲੈਂਸ
ਉਹਨਾਂ ਦੀ ਜਿਹੜੀ ਬਾਹਰਲੇ ਲੋਕ ਨੇ ਧਰਤੀ ਦੇ, ਵਿਦੇਸ਼ੀ ਧਰਤੀ ਤੇ, ਇਹਨਾਂ ਦੀ ਜਿਹੜੀ ਬੁੱਕਸ ਹੈ ਸਾਈਨ ਕੀਤੀ, ਸਿਗਨੇਚਰ ਕੀਤੀ, ਮੰਗਾਈ ਜਾਂਦੀ ਸੀਗੀ।
ਅੰਤਿਮ ਸੰਸਕਾਰ ਦਾ ਪਤਾ ਲੱਗਿਆ ਕਦੋਂ ਹੋਊਗਾ?
ਪਰਸੋਂ ਨੂੰ ਹੋਏਗਾ ਜੀ, ਪਰਸੋਂ ਨੂੰ। ਉਹਨਾਂ ਦਾ ਬੇਟਾ ਆਸਟ੍ਰੇਲੀਆ 'ਚ ਹੈ ਔਰ ਇਸ ਲਈ ਉਹਨਾਂ ਨੂੰ ਪਹਿਲੇ ਕੱਲ੍ਹ ਦਾ ਟਾਈਮ ਸੀਗਾ, ਪਰ ਉਹ ਲੇਟ ਹੋ ਗਿਆ, ਉਹਨਾਂ ਨੂੰ ਟਿਕਟ ਨਾ ਮਿਲਣ ਕਰਕੇ ਉਹਨਾਂ ਨੂੰ ਪਰਸੋਂ ਸੰਸਕਾਰ ਕੀਤਾ ਜਾਏਗਾ।
ਸੋ ਸੁਰਜੀਤ ਪਾਤਰ ਦਾ ਜਿਹੜਾ ਜਨਮ ਹੈ ਉਹ 14 ਜਨਵਰੀ 1945 ਦੇ ਵਿੱਚ ਹੋਇਆ ਔਰ 1960 ਦੇ ਵਿੱਚ ਉਹਨਾਂ ਨੇ ਕਵਿਤਾਵਾਂ ਪ੍ਰਕਾਸ਼ਿਤ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਔਰ ਜਲੰਧਰ ਦੇ ਪਾਤੜ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਔਰ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਾਫੀ ਜਿਹੜਾ ਹੈ ਜਿੰਨੇ ਕਵੀਕਾਰ ਹੈ, ਜਿੰਨੇ ਸ਼ਾਇਰ ਹੈ, ਜਦੋਂ ਦੀ ਇਹ ਖਬਰ ਸਾਹਮਣੇ ਆਈ ਹੈ ਉਸ ਤੋਂ ਬਾਅਦ ਕਾਫੀ ਜਿਹੜੀ ਹੈ ਉਹ ਦੁੱਖ ਵੀ ਹੈ ਉਹਨਾਂ ਸ਼ਾਇਰਾਂ ਦੇ ਵਿੱਚ ਔਰ ਉਹਨਾਂ ਕਵੀਕਾਰਾਂ ਦੇ ਵਿੱਚ। ਇਹ ਜਿਹੜੀ ਐਂਬੂਲੈਂਸ ਦੇਖ ਰਹੇ ਹੋ, ਐਂਬੂਲੈਂਸ ਦੇ ਵਿੱਚ ਉਹਨਾਂ ਦੀ ਦੇਹ ਨੂੰ ਰੱਖ ਕੇ ਇੱਕ ਹਸਪਤਾਲ ਦੀ ਮੋਰਚੀ ਦੇ ਵਿੱਚ ਰੱਖੀ ਜਾਏਗੀ ਔਰ ਡਿਪਟੀ ਕਮਿਸ਼ਨਰ ਲੁਧਿਆਣਾ ਹੁਣੇ ਪਹੁੰਚੇ ਨੇ। ਔਰ ਜੇ ਮੈਂ ਉਹਨਾਂ ਦੀਆਂ ਕੁਝ ਕਵਿਤਾਵਾਂ ਦੀ ਗੱਲ ਕਰਾਂ ਤਾਂ ਚੰਨ ਸੂਰਜ ਦੀ ਵਹਿੰਗੀ ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਲਫ਼ਜ਼ਾਂ ਦੀ ਦਰਗਾਹ, ਸੁੰਨੇ ਸੁੰਨੇ ਰਾਹਾਂ ਵਿੱਚ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ। ਇਹ ਮਸ਼ਹੂਰ ਜਿਹੜੀਆਂ ਉਹਨਾਂ ਦੀਆਂ ਕਵਿਤਾਵਾਂ ਸੀ ਔਰ ਉਹਨਾਂ ਦੀ ਸ਼ਾਇਰੀ, ਚਾਹੇ ਕਵਿਤਾਵਾਂ ਦੀ ਗੱਲ ਕਰੀਏ ਤਾਂ ਮੰਚ ਤੋਂ ਹਮੇਸ਼ਾ, ਚਾਹੇ ਮੈਂ ਪਹਿਲੇ ਵੀ ਕਿਹਾ ਕਿ ਚਾਹੇ ਰਾਜਨੀਤਿਕ ਲੀਡਰ ਹੋਣ, ਚਾਹੇ ਸਮਾਜ ਦੇ ਨਾਲ ਜੁੜੇ ਆਗੂ ਹੋਣ, ਚਾਹੇ ਧਾਰਮਿਕ ਹੋਣ, ਔਰ ਸਾਰੇ ਹੀ ਉਹਨਾਂ ਕਵਿਤਾਵਾਂ ਨੂੰ ਮੰਚ ਤੇ ਜ਼ਰੂਰ ਉਹ ਬੋਲਦੇ ਸੀ ਤੇ ਸੁਰਜੀਤ ਪਾਤਰ ਦਾ ਨਾਂ ਵੀ ਲੈਂਦੇ ਸੀ। ਕਿਸਾਨੀ ਅੰਦੋਲਨ ਦੇ ਦੌਰਾਨ ਸੁਰਜੀਤ ਪਾਤਰ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਵੀ ਚੁੱਕੀ ਸੀ, ਪਰ ਅੱਜ ਉਹਨਾਂ ਦਾ ਤੜਕਸਾਰ ਦੇਹਾਂਤ ਹੋ ਗਿਆ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.